ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਅੱਜ ਵਾਲੇ ਸੂਟ ਬਹੁਤ ਘੱਟ ਰੇਟ 'ਚ ਹੋਣਗੇ। ਫਸਟ ਆਪਣੇ ਕਾਟਨ ਦਾ ਸੂਟ ਹੋਏਗਾ, ਨਾਲ ਕਾਟਨ ਦਾ ਹੀ ਦੁਪੱਟਾ ਹੋਏਗਾ। ਸੱਤ ਸੌ ਨੜਿਨਵੇਂ ਦੇ ਦੋ ਸੂਟ ਹੋਣਗੇ। ਸਪੈਸ਼ਲ ਆਫਰ ਹੈ, ਜਿਹਦਾ ਪ੍ਰਾਈਸ ਨਾਰਮਲੀ ਸਾਢੇ ਪੰਜ ਸੌ ਮਾਰਕੀਟ 'ਚ ਹੁੰਦਾ, ਜਦਕਿ ਤੁਸੀਂ ਆਪਾਂ ਚਾਰ ਸੌ ਵਿੱਚ ਤੁਹਾਨੂੰ ਇੱਕ ਸੂਟ ਦੇਵਾਂਗੇ। ਠੀਕ ਹੈ ਜੀ, ਸੱਤ ਸੌ ਨੜਿਨਵੇਂ 'ਚ ਦੋ ਸੂਟ ਦੇਵਾਂਗੇ। ਇਹਦੇ ਵਿੱਚ ਕਾਫੀ ਕਲਰ ਕਲੈਕਸ਼ਨ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਆਪਣੇ ਅਕੋਰਡਿੰਗ ਸਿਲੈਕਟ ਕਰੋ, ਕਲਰ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ, ਪ੍ਰਿੰਟ ਚੈੱਕ ਕਰੋ। ਜਿਹੜਾ ਤੁਹਾਨੂੰ ਪ੍ਰਿੰਟ, ਕਲਰ, ਡਿਜ਼ਾਈਨ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਜਿਹੜਾ ਬੁੱਕ ਕਰਵਾਓ। ਕਾਫੀ ਕਲਰ ਕਲੈਕਸ਼ਨ ਹੈਗੀ ਇਹਦੇ ਵਿੱਚ, ਰੰਗ ਬਹੁਤ ਹੈ ਜੀ, ਪ੍ਰਿੰਟ ਬਹੁਤ ਤਰ੍ਹਾਂ ਤਰ੍ਹਾਂ ਦੇ ਆ, ਦੇਖੀ ਚਲੋ। ਨੈਕਸਟ ਹੈ ਪਿਓਰ ਕੈਮਰਿਕ ਕਾਟਨ ਦਾ ਸੂਟ ਹੋਏਗਾ, ਜਿਹਦੇ ਬਾਟਮ ਤੇ ਵਰਕ ਹੋਏਗਾ, ਨੈਕ ਤੇ ਬਹੁਤ ਸੋਹਣਾ ਲੈਸ਼ ਵਗੈਰਾ ਲਗਾ ਕੇ ਰੈਡੀ ਕੀਤਾ। ਨੈਕਸਟ ਆ ਪੱਟੀ ਨੈਕ ਵਾਲਾ ਆ ਗਿਆ ਜੀ। ਨੈਕਸਟ ਆਹ ਕਾਟਨ ਦਾ ਸੂਟ ਹੋਏਗਾ, ਜਿਹਦੇ ਨਾਲ ਕਾਟਨ ਦਾ ਹੀ ਦੁਪੱਟਾ ਹੋਏਗਾ। ਪ੍ਰਾਈਸ ਜਿਹੜਾ ਇਹਨਾਂ ਦਾ ਹੋਏਗਾ ਸਾਢੇ ਪੰਜ ਸੌ ਜੀ। ਜਿੰਨੇ ਵੀ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ, ਇਹਨਾਂ ਵਿੱਚ ਕੋਈ ਵੀ ਤੁਹਾਨੂੰ ਅਲੱਗ ਤੋਂ ਸ਼ਿਪਿੰਗ ਚਾਰਜਿਸ ਪੇ ਕਰਨ ਦੀ ਲੋੜ ਨਹੀਂ ਹੈਗੇ। ਸਾਰਿਆਂ ਦੇ ਵਿੱਚ ਸ਼ਿਪਿੰਗ ਚਾਰਜਿਸ ਜਿਹੜੇ ਫ੍ਰੀ ਹੋਣਗੇ, all over India shipping charges free ਹੋਣਗੇ। ਨੈਕਸਟ ਆ ਮਸਲੀਨ ਕਾਟਨ ਦਾ ਸੂਟ ਹੈ ਜੀ। ਨੈਕਸਟ ਆ ਮਸਲੀਨ ਕਾਟਨ ਦਾ ਸੂਟ ਹੋਏਗਾ, ਨਾਲ ਮਸਲੀਨ ਦਾ ਹੀ ਦੁਪੱਟਾ ਹੋਏਗਾ। ਪ੍ਰਾਈਸ ਇਹਦਾ ਹੋਏਗਾ ਛੇ ਸੌ ਨੜਿਨਵੇਂ ਰੁਪਏ। ਨੈਕਸਟ ਆ ਜੋਰਜੱਟ ਦੇ ਸੂਟ ਆ ਗਏ ਜੀ, ਜਿਹਦੇ ਨਾਲ ਜੋਰਜੱਟ ਦਾ ਦੁਪੱਟਾ ਹੋਏਗਾ। ਪ੍ਰਾਈਸ ਇਹਦਾ ਹੋਏਗਾ ਅੱਠ ਸੌ ਪੰਜਾਹ ਰੁਪਏ। ਠੀਕ ਹੈ ਜੀ, ਦੁਪੱਟੇ ਦੇ ਫੋਰ ਸਾਈਡ ਲੈਸ਼ ਵਗੈਰਾ ਲੱਗੀ ਹੋਏਗੀ, ਨਾਲ ਪ੍ਰੋਪਰ ਜਿਹੜਾ ਪੈਚ ਵਰਕ ਲਗਾ ਕੇ ਦੁਪੱਟੇ ਨੂੰ ਬਹੁਤ ਖੂਬਸੂਰਤ ਜਿਹਾ ਰੈਡੀ ਕੀਤਾ ਆ। ਦੁਪੱਟਾ ਬਹੁਤ ਸੋਹਣਾ ਖੁੱਲ੍ਹਾ ਡੁੱਲਾ ਹੋਏਗਾ ਜੀ, ਸਿਰ ਤੇ ਟਿਕਣ ਵਾਲਾ ਹੋਏਗਾ। ਜਿਹੜੀਆਂ ਭੈਣਾਂ ਗੁਰਦੁਆਰਾ ਸਾਹਿਬ ਜਾਂਦੀਆਂ, ਡੇਲੀ ਤੁਸੀਂ ਵੇਅਰ ਕਰਕੇ ਜਾ ਸਕਦੇ ਹੋ। ਸਿਰ ਤੇ ਟਿਕਣ ਵਾਲਾ ਦੁਪੱਟਾ ਰਹੇਗਾ ਤੇ ਦੁਪੱਟਾ ਚੈੱਕ ਕਰੋ, ਬਹੁਤ ਸੋਹਣਾ ਜਿਹੜਾ ਸੂਟ ਦੀ ਖੂਬਸੂਰਤੀ ਨੂੰ ਨਿਖਾਰਦਾ ਆ। ਨੈਕਸਟ ਆਹ ਵਾਲੇ ਜਿਹੜੇ ਸੂਟ ਆ, ਇਹ ਹੋਣਗੇ ਚੌਦਾਂ ਸੌ ਨੜਿਨਵੇਂ ਦੇ ਤਿੰਨ ਸੂਟ ਜੀ। ਸਪੈਸ਼ਲ ਆਫਰ ਦੇ ਵਿੱਚ ਚੌਦਾਂ ਸੌ ਨੜਿਨਵੇਂ ਦੇ ਤਿੰਨ ਸੂਟ ਹੋਣਗੇ। ਠੀਕ ਹੈ ਜੀ, ਬਾਟਮ ਇਹਨਾਂ ਦੇ ਨਾਲ ਪਲੇਨ ਰਹੇਗੀ, ਕਾਟਨ ਦਾ ਫੈਬਰਿਕ ਰਹੇਗਾ, ਪ੍ਰਿੰਟ ਦੀ ਸ਼ਰਟ ਹੋਏਗੀ। ਠੀਕ ਹੈ ਜੀ। ਨੈਕਸਟ ਆਹ ਵਾਲਾ ਕਾਟਨ ਦੇ ਸੂਟ ਆ ਗਏ ਜੀ, ਸਭ ਦੇ ਸੋਲੋ ਸੋਲੋ ਪੀਸ ਵਾਲੇ ਆ ਜਿਹੜੇ ਹੁਣ ਮੈਂ ਤੁਹਾਨੂੰ ਦਿਖਾਉਂਗੀ। ਇਹਦੇ ਵਿੱਚ ਤਿੰਨ ਰੰਗ ਹੈ ਜੀ। ਬਾਕੀ ਜੇ ਡਿਜ਼ਾਈਨ ਕੋਈ ਕਸਟਮਾਈਜ਼ ਕਰਵਾਉਣਾ ਆ, ਤੁਸੀਂ ਆਪ ਰੈਡੀ ਕਰਵਾਉਣਾ ਕਿਸੇ ਵੀ ਕਲਰ ਤੇ ਕਿਸੇ ਵੀ ਫੈਬਰਿਕ ਤੇ ਇਹਨਾਂ ਵਿੱਚ ਡਿਜ਼ਾਈਨ, ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋ ਜੀ। ਮਸ਼ੀਨ ਵਰਕ ਦਾ ਕੰਮ ਕੀਤਾ, ਕਿਸੇ ਵੀ ਕਲਰ ਤੇ ਜਾਂ ਕਿਸੇ ਵੀ ਫੈਬਰਿਕ ਤੇ ਮਸ਼ੀਨ ਵਰਕ ਕਰਵਾਉਣਾ, ਕਰਵਾ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ। ਅਗਰ ਤੁਸੀਂ ਕੋਈ ਵਰਕ ਕਰਵਾਉਣਾ ਚਾਹੁੰਦੇ, ਹੈਂਡ ਵਰਕ ਕਰਵਾਉਣਾ ਹੈ, ਮਸ਼ੀਨ ਵਰਕ ਕਰਵਾਉਣਾ, ਆਰੀ ਵਰਕ ਕਰਵਾਉਣਾ, ਕੋਈ ਵੀ ਤਰ੍ਹਾਂ ਦਾ ਤੁਸੀਂ ਸੂਟ ਰੈਡੀ ਕਰਵਾਉਣਾ, ਤੁਹਾਡੇ ਕੋਲ ਕੋਈ ਵੀ ਡਿਜ਼ਾਈਨ ਹੈ, ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ ਤੇ ਆਪਾਂ ਤੁਹਾਨੂੰ ਉਸੇ ਤਰ੍ਹਾਂ ਦਾ ਜਿਹੜਾ ਸੂਟ ਆ ਰੈਡੀ ਕਰਕੇ ਦੇਵਾਂਗੇ। ਠੀਕ ਹੈ ਜੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ, ਬਕਾਇਦਾ ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਏ ਕਰਨਾ ਚਾਹੁੰਦੇ, ਤੁਸੀਂ ਅਨਸਟਿਚ ਵੀ ਬਾਏ ਕਰ ਸਕਦੇ ਹੋ। ਬਾਕੀ ਜੀ ਜਿੰਨੇ ਵੀ ਤੁਹਾਨੂੰ ਸੂਟ ਦਿਖਾ ਰਹੇ ਆ, ਸਭ ਦਾ ਜਿਹੜੇ ਸ਼ਿਪਿੰਗ ਫ੍ਰੀ ਰਹੇਗੀ। ਕਿਸੇ ਦੀ ਵੀ ਸ਼ਿਪਿੰਗ ਦੇ ਕੋਈ ਅਲੱਗ ਚਾਰਜਿਸ ਤੁਹਾਨੂੰ ਪੇ ਕਰਨ ਦੀ ਲੋੜ ਨਹੀਂ ਹੋਏਗੀ। ਨੈਕਸਟ ਆਹ ਵਾਲੇ ਪਿਓਰ ਕਾਟਨ ਦੇ ਸੂਟ ਹੋਏਗੇ, ਨਾਲ ਸ਼ਿਫੋਨ ਦਾ ਦੁਪੱਟਾ ਹੋਏਗਾ। ਠੀਕ ਹੈ ਜੀ, ਇਹਦੇ ਵੀ ਸ਼ਰਟ ਪ੍ਰਿੰਟ 'ਚ ਹੋਏਗੀ, ਨਾਲ ਬਾਟਮ ਹੋਏਗੀ ਪਲੇਨ, ਕੰਟਰਾਸਟ ਬਾਟਮ ਰਹੇਗੀ, ਪਲੇਨ ਬਾਟਮ ਹੋਏਗੀ। ਦੁਪੱਟਾ ਬਹੁਤ ਸੋਹਣਾ ਜਿਹੜਾ ਜੀ ਬਣਿਆ ਹੋਇਆ ਜੀ। ਨੈਕਸਟ ਆਹ ਜਿਹੜਾ ਬਹੁਤ ਸੋਹਣਾ ਆ, ਪੇਂਟ ਦਾ ਕੰਮ ਕੀਤਾ ਦੁਪੱਟੇ ਤੇ, ਰਿਓਨ ਕਾਟਨ ਦਾ ਸੂਟ ਹੋਏਗਾ ਜੀ। ਇਹਦੇ ਵਿੱਚ ਵੀ ਕਾਫੀ ਕਲਰ ਕਲੈਕਸ਼ਨ ਹੈਗੀ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਕਾਟਨ ਦੇ ਸੂਟ ਹੋਣਗੇ ਜੀ ਇਹ ਵਾਲੇ। ਪ੍ਰਾਈਸ ਬਹੁਤ ਰੀਜ਼ਨੇਬਲ ਇਹਨਾਂ ਦੇ ਹੋਣਗੇ। ਤੁਸੀਂ ਸੂਟ ਰਿਲੇਟਡ ਕੋਈ ਵੀ ਇਨਫੋਰਮੇਸ਼ਨ ਲੈਣੀ ਚਾਹੁੰਦੇ ਹੋ, ਤੁਸੀਂ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਹੋਏਗਾ ਜੀ, ਉਹਦੇ 'ਤੇ ਤੁਸੀਂ ਮੈਸੇਜ ਕਰਕੇ ਸੂਟ ਰਿਲੇਟਡ ਕੋਈ ਵੀ ਇਨਫੋਰਮੇਸ਼ਨ ਲੈ ਸਕਦੇ ਹੋ। ਤੁਸੀਂ ਕੋਈ ਸੂਟ ਰੈਡੀ ਕਰਵਾਉਣਾ, ਉਹ ਵੀ ਪੁੱਛ ਸਕਦੇ ਹੋ। ਅਗਰ ਤੁਹਾਨੂੰ ਕੋਈ ਸੂਟ ਇਹਨਾਂ 'ਚ ਪਸੰਦ ਆਉਂਦਾ, ਤੁਸੀਂ ਬਾਏ ਕਰਨਾ, ਤਾਂ ਤੁਸੀਂ ਉਹ ਵੀ ਪੁੱਛ ਸਕਦੇ ਹੋ। ਬਾਕੀ ਜੇ ਕਾਟਨ ਦੇ ਸੂਟ ਆਈ ਜਾਂਦੇ, ਜਿੰਨੇ ਵੀ ਸੂਟ ਦਿਖਾ ਰਹੇ ਆ ਕਾਟਨ ਦੇ ਆ ਰਹੇ ਆ, ਠੀਕ ਹੈ ਜੀ। ਕਾਫੀ ਇਹਨਾਂ ਵਿੱਚ ਕਲਰ ਕਲੈਕਸ਼ਨ ਹੈ ਤੇ ਕਾਫੀ ਇਹਨਾਂ ਵਿੱਚ ਰੰਗ ਹੈ ਜੀ, ਚੈੱਕ ਕਰੀ ਚਲੋ। ਨੈਕਸਟ ਆ ਬਾਟਮ ਵਰਕ ਵਾਲੇ ਆ ਗਏ। ਬਹੁਤ ਸੋਹਣਾ ਜਿਹੜਾ ਹੈ ਚਿਕਨ ਦਾ, ਚਿਕਨ ਦੀ ਬਾਟਮ ਹੋਏਗੀ, ਬਹੁਤ ਸੋਹਣਾ ਚਿਕਨ ਦਾ ਵੀ ਕੰਮ ਕੀਤਾ ਹੋਏਗਾ ਤੇ ਨਾਲ ਵਰਕ ਵੀ ਕੀਤਾ ਹੋਏਗਾ। ਅਗਰ ਤੁਸੀਂ ਇਹਦਾ ਕੋਈ ਪਲਾਜੋ ਸਟਿਚ ਕਰਾਉਣਾ, ਤੁਸੀਂ ਪੈਂਟ ਪਲਾਜੋ ਵੀ ਸਟਿਚ ਕਰਾ ਸਕਦੇ ਹੋ। ਬਾਕੀ ਅਗਰ ਤੁਸੀਂ ਬਾਟਮ ਲਾਈਕ ਕਰਦੇ ਹੋ, ਤਾਂ ਤੁਸੀਂ ਸਟ੍ਰੇਟ ਬਾਟਮ ਵੀ ਬਣਵਾ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣੀ ਸਟ੍ਰੇਟ ਬਾਟਮ ਵੀ ਲੱਗੇਗੀ ਇਹਦੀ। ਦੋਨੇ ਤਰੀਕੇ ਨਾਲ ਬਹੁਤ ਸੋਹਣਾ ਲੱਗੇਗਾ, ਖੂਬਸੂਰਤ ਜਿਹਾ ਬਣੇਗਾ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।